ਆਜੋ ਅੱਜ ਤੁਹਾਨੂੰ ਸੁਲਤਾਨਪੁਰ ਲੋਧੀ ਵਿੱਚ ਜਿਹੜਾ ਕਿਲ੍ਹਾ ਵਾ ਉਹ ਵਿਖਾਉਂਦੇ ਆ। ਤੁਸੀਂ ਜਾਂਦੇ ਹੋਵੋਗੇ ਸੁਲਤਾਨਪੁਰ ਲੋਧੀ, ਪਰ ਮੈਨੂੰ ਨਹੀਂ ਲੱਗਦਾ ਇਹ ਕਿਲ੍ਹਾ ਸ਼ਾਇਦ ਹੀ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਕਿਸੇ ਨੇ ਦੇਖਿਆ ਹੋਵੇ। ਇਹ ਜਿਹੜਾ ਪਿੱਛੇ ਤੁਸੀਂ ਮੇਰੇ ਗੇਟ ਵੇਖ ਰਹੇ ਹੋ, ਇਹਨੂੰ ਲਾਹੌਰੀ ਗੇਟ ਦੇ ਨਾਮ ਨਾਲ ਜਾਣਿਆ ਜਾਂਦਾ ਹੈ। 2014 ਦੇ ਵਿੱਚ ਇਹਦਾ ਬਹੁਤਾ ਹਿੱਸਾ ਡਿੱਗ ਪਿਆ ਸੀ, ਕਿਉਂਕਿ ਦੇਖ ਰੇਖ ਬਹੁਤੀ ਹੋਈ ਨਹੀਂ ਇਹਦੀ। ਦੇਖ ਰੇਖ ਨਾ ਹੋਣ ਕਾਰਨ ਇਹ ਬਹੁਤ ਵੱਡੇ ਪੱਧਰ ਤੱਕ ਇਤਿਹਾਸਿਕ ਇਮਾਰਤ ਨੁਕਸਾਨੀ ਗਈ। ਕਰੀਬ 900 ਹਜ਼ਾਰ ਸਾਲ ਪੁਰਾਣਾ ਹੋਊਗਾ ਇਹ ਕਿਲ੍ਹਾ ਸਰਾਏ। ਇਹਨੂੰ ਕਿਲ੍ਹਾ ਵੀ ਕਹਿੰਦੇ ਨੇ, ਸਰਾਏ ਵੀ ਕਹਿੰਦੇ ਨੇ। ਆਜੋ ਅੱਜ ਆਪਾਂ ਇਹਦੇ ਅੰਦਰ ਚੱਲ ਕੇ ਦੇਖਦੇ ਹਾਂ। ਜਦੋਂ ਇਹਦੇ ਆਪਾਂ ਅੰਦਰ ਚੱਲਦੇ ਹਾਂ ਤੇ ਸਭ ਤੋਂ ਪਹਿਲਾਂ ਆਪਾਂ ਨੂੰ ਖੂਬਸੂਰਤ ਮਸੀਤ ਦੇ ਦਰਸ਼ਨ ਹੁੰਦੇ ਨੇ। ਇਹ ਮਸੀਤ 500 ਤੋਂ 700 ਸਾਲ ਪੁਰਾਣੀ ਮੰਨੀ ਜਾਂਦੀ ਹੈ, ਕਿਉਂਕਿ ਇੱਥੇ ਉਸ ਸਮੇਂ ਮੁਸਲਮਾਨ ਧਰਮ ਮੁਗਲ ਸਾਮਰਾਜ ਦਾ ਵੱਡਾ ਕੇਂਦਰ ਸੀ ਇਹ ਸੁਲਤਾਨਪੁਰ ਲੋਧੀ। ਇਹ ਜਿਹੜੀ ਤੁਸੀਂ ਮਸੀਤ ਦੇਖ ਰਹੇ ਹੋ ਅੰਦਰੋਂ, ਇਸ ਦੇ ਵਿੱਚ ਫਾਰਸੀ ਦੇ ਵਿੱਚ ਕੁਝ ਸ਼ਬਦ ਵੀ ਲਿਖੇ ਹੋਏ ਹਨ। ਇਹ ਮਸੀਤ ਤੋਂ ਇਲਾਵਾ ਇੱਥੇ ਹੋਰ ਵੀ ਕਈ ਮਕਬਰੇ ਬਣੇ ਹੋਏ ਨੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਹੁਣ ਇਹਦਾ ਥੋੜਾ ਜਿਹਾ ਕੰਮ ਚੱਲ ਰਿਹਾ ਕਿਲ੍ਹੇ ਦਾ, ਪਰ ਇਹਦੇ ਵਿੱਚ ਸੁਲਤਾਨਪੁਰ ਲੋਧੀ ਦਾ ਥਾਣਾ ਵਸਿਆ ਹੋਇਆ ਹੈ। ਨਵਾਬ ਦੌਲਤ ਖਾਂ ਲੋਧੀ ਤੇ ਹੋਰ ਮੁਗਲ ਸਮਰਾਟਾਂ ਦਾ ਇੱਥੇ ਆਉਣਾ ਜਾਣਾ ਸੀ, ਕਿਉਂਕਿ ਲਾਹੌਰ ਤੋਂ ਦਿੱਲੀ ਬਿਆਸ ਦਰਿਆ ਦੇ ਕੰਢੇ ਵਸਿਆ ਹੋਇਆ ਸੀ ਇਹ ਸ਼ਹਿਰ ਸੁਲਤਾਨਪੁਰ ਲੋਧੀ। ਇਹ ਕਿਲ੍ਹੇ ਵਿੱਚ ਜਿੱਥੇ ਮਸੀਤ ਆ, ਉੱਥੇ ਕਈ ਮਕਬਰੇ ਮੁਸਲਮਾਨ ਪੀਰਾਂ ਫਕੀਰਾਂ ਦੀਆਂ ਕਬਰਾਂ ਵੀ ਬਣੀਆਂ ਹੋਈਆਂ ਨੇ। ਇਹ ਜੋ ਤੁਸੀਂ ਦੇਖ ਰਹੇ ਆ, ਇਹ ਬੰਦਗੀ ਸ਼ਾਹ ਦਾ ਮਕਬਰਾ ਹੈ ਇਸ ਵਿਸ਼ਾਲ ਕਿਲ੍ਹੇ ਦੇ ਵਿੱਚ। ਨਾਲ ਹੀ ਇਧਰਲੇ ਪਾਸੇ ਮਸੀਤ ਹੈ, ਜਿਸ ਦੇ ਆਪਾਂ ਅੰਦਰ ਜਾ ਕੇ ਵੀ ਦਰਸ਼ਨ ਕੀਤੇ ਹਨ। ਇਸ ਤੋਂ ਬਿਨਾਂ ਪੀਰ ਗਾਜੀ ਸ਼ਾਹ, ਘੋੜੇ ਸ਼ਾਹ, ਚੁੱਪ ਸ਼ਾਹ ਦਾ ਵੀ ਮਕਬਰਾ ਇਸ ਜਗ੍ਹਾ ਤੇ ਬਣਿਆ ਹੋਇਆ ਹੈ। ਇਸ ਤੋਂ ਬਿਨਾਂ ਇੱਥੇ ਇੱਕ ਬੰਦਗੀ ਸ਼ਾਹ ਦਾ ਮਕਬਰਾ ਵੀ ਬਣਿਆ ਹੋਇਆ ਹੈ। ਇਸ ਤੋਂ ਬਿਨਾਂ ਇੱਥੇ ਖਰਬੂਜੇ ਸ਼ਾਹ ਦਾ ਵੀ ਮਕਬਰਾ ਕਬਰ ਬਣੀ ਹੋਈ ਹੈ ਤੇ ਇੱਕ ਪੁਰਾਤਨ ਖੂਹ ਵੀ ਆ। ਆਜੋ ਤੁਹਾਨੂੰ ਉਹ ਖੂਹ ਵੀ ਦਿਖਾਉਂਦੇ ਆ। ਖਰਬੂਜੇ ਸ਼ਾਹ ਉਹ ਸੀ ਜਿਸ ਨਾਲ ਗੁਰੂ ਨਾਨਕ ਪਾਤਸ਼ਾਹ ਜੀ ਦਾ ਵਾਦ ਸੰਵਾਦ ਹੋਇਆ ਸੀ। ਇਹ ਜੋ ਪੁਰਾਤਨ ਦਰਖਤ ਆ ਜਾਂ ਇੱਥੇ ਨੇੜੇ ਖੂਹ ਆ, ਇਹਦੇ ਪਾਸ ਇੱਕ ਕਬਰ ਬਣੀ ਹੋਈ ਹੈ ਜੋ ਉਸ ਸਮੇਂ ਦੇ ਮੁਸਲਮਾਨ ਫਕੀਰ ਦੀ ਸੀ।
ਇਹ ਜਿਹੜਾ ਤੁਸੀਂ ਕਿਲ੍ਹਾ ਦੇਖ ਰਹੇ ਹੋ, ਇੱਕ ਚੀਨ ਦਾ ਯਾਤਰੀ ਆਇਆ ਭਾਰਤ ਕਈ ਵਰਸ਼ ਪਹਿਲਾਂ, ਜਿਹਦਾ ਨਾਮ ਸੀ ਹੋਨ ਸਾਂਗ, ਜਿਹਨੇ ਇੱਥੇ ਖੋਜ ਕੀਤੀ ਕਿ ਇਸ ਕਿਲ੍ਹੇ ਦੇ ਹੇਠਾਂ ਬੋਧੀ ਮੱਠ ਹੋਇਆ ਕਰਦਾ ਸੀ 200 ਤੋਂ 300 ਫੁੱਟ ਉੱਚਾ। ਉਸ ਬੋਧੀ ਮੱਠ ਨੂੰ ਢਾਹ ਕੇ ਮੁਗਲਾਂ ਨੇ ਇਸ ਜਗ੍ਹਾ ਕਿਲ੍ਹਾ ਉਸਾਰਿਆ। ਭਾਵ ਬੋਧੀ ਮੱਠ ਦੇ ਉੱਪਰ ਇਹ ਕਿਲ੍ਹੇ ਦੀ ਉਸਾਰੀ ਕੀਤੀ ਗਈ ਹੈ। ਉਹ ਆਪਣੀਆਂ ਕਿਤਾਬਾਂ ਵਿੱਚ ਲਿਖਦਾ ਹੈ ਕਿ 300 ਤੋਂ ਵੱਧ ਇੱਥੇ ਭਿਕਸ਼ੂ ਰਹਿੰਦੇ ਸਨ, ਜਿਨ੍ਹਾਂ ਨੇ ਇੱਥੇ ਭਗਤੀ ਕੀਤੀ। ਉਹਨਾਂ ਦੀਆਂ ਸਮਾਧਾਂ ਇੱਥੇ ਬਣੀਆਂ ਹੋਈਆਂ ਸਨ, ਜਿਨ੍ਹਾਂ ਨੂੰ ਮੁਗਲ ਸਾਮਰਾਜ ਨੇ ਉਖਾੜ ਦਿੱਤਾ। ਇੱਕ ਅੰਗਰੇਜ਼ ਨੇ ਇੱਥੇ ਆਣ ਕੇ ਖੁਦਾਈ ਕੀਤੀ। ਉਹ ਆਖਦਾ ਹੈ ਕਿ ਮੈਨੂੰ ਬੋਧੀਆਂ ਦੀ ਇੱਥੇ ਮੂਰਤੀ ਮਿਲੀ, ਸਿਕੰਦਰ ਦੇ ਸਮੇਂ ਦੇ ਸਿੱਕੇ ਮਿਲੇ ਇੱਥੇ ਮੈਨੂੰ। ਅਲੈਗਜ਼ੈਂਡਰ ਨਾਮਕ ਦੇ ਅੰਗਰੇਜ਼ ਨੇ ਵੀ ਇਹ ਖੋਜ ਕੀਤੀ ਹੈ ਕਿ ਇਹ ਜਿਹੜਾ ਕਿਲ੍ਹਾ ਹੈ, ਇਹ ਬੋਧੀਆਂ ਦੇ ਮੱਠ ਤੇ ਬਣਿਆ ਹੋਇਆ ਹੈ। ਹਾਂਜੀ, ਪਹਿਲਾਂ ਤਾਂ ਤੁਸੀਂ ਇਹ ਦੱਸੋ ਕਿ ਤੁਸੀਂ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਆਏ ਸੀ, ਇਹ ਕਿਲ੍ਹਾ ਦੇਖਿਆ ਕਦੇ, ਸਰਾਏ ਕਿਲ੍ਹਾ? ਜੇ ਨਹੀਂ ਵੇਖਿਆ ਤੇ ਜਾਂ ਵੇਖਿਆ, ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸੋ। ਕਤਨਈਆ ਨਾਮਕ ਦੇ ਇੱਕ ਬੋਧੀ ਨੇ ਇਸ ਜਗ੍ਹਾ ਅਭਿਧੰਮ ਗ੍ਰੰਥ ਦੀ ਰਚਨਾ ਕੀਤੀ ਇੱਥੇ। ਇਹ ਜਿਹੜਾ ਤੁਸੀਂ ਕਿਲ੍ਹਾ ਦੇਖ ਰਹੇ ਹੋ, ਇਹ ਜਿਹੜਾ ਸ਼ਹਿਰ ਤੁਸੀਂ ਦੇਖ ਰਹੇ ਹੋ ਸੁਲਤਾਨਪੁਰ ਲੋਧੀ, ਬੋਧੀਆਂ ਦੇ ਸਮੇਂ ਇਸ ਨੂੰ ਸੁਬਰਮਾਨਪੁਰ ਨਾਮ ਨਾਲ ਜਾਣਿਆ ਜਾਂਦਾ ਸੀ। ਇਹ ਵੀਡੀਓ ਸਾਡੀ ਚੰਗੀ ਲੱਗੀ ਤਾਂ ਸਾਂਝੀ ਜ਼ਰੂਰ ਕਰੋ। ਜਦੋਂ ਵੀ ਕਦੇ ਤੁਸੀਂ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਆਉਂਦੇ ਹੋ ਤਾਂ ਇਹ ਕਿਲ੍ਹਾ ਜ਼ਰੂਰ ਵੇਖੋ। ਵੀਡੀਓ ਨੂੰ ਲਾਈਕ ਕਰੋ। ਧੰਨਵਾਦ।